ਬਿਲਕੁਲ ਕਾਂਗਰਸ ਨੂੰ ਪਾਉਣੇ ਆ, ਬਚਪਨ ਦੇ ਪਾਉਂਦੇ ਆ ਰਹੇ।
ਮੈਂ ਬਿੱਲ ਲਿਆ ਕੇ ਦਿਖਾ ਦਿੰਦਾ, ਸਾਬਤ ਕਰ ਦਿੰਦਾ।
ਇਹ ਕਿ ਕੁੜੀਆਂ ਨੂੰ ਕਹਿੰਦਾ 1000 ਰੁਪਏ ਪੈਨਸ਼ਨ ਲਾਊ, ਮੈਂ ਬੁਢੇਪਾ ਪੈਨਸ਼ਨ ਵਧਾਊ, ਕਹਿੰਦਾ ਕੱਖ ਨਹੀਂ ਕਰਦਾ, ਮੈਂ ਰੋਡ ਤੇ ਲੋ। ਪਹਿਲਾਂ ਖੜ ਕੇ ਖੜ ਗਏ, ਅਨਪੜ੍ਹ ਲੋਕਾਂ ਨੇ ਵੋਟਾਂ ਪਾਤੀਆਂ, ਇਹ ਕਰਿਆ ਹੀ ਕੁਛ ਨਹੀਂ, ਕੁਛ ਨਹੀਂ ਕਰਿਆ ਇਹਨੇ, ਕੋਈ ਸਹੂਲਤ ਹੀ ਨਹੀਂ। ਉਹਨੇ ਵਿਆਹ ਕਰਾ ਲਿਆ ਆਪਣੀ ਮਰਜ਼ੀ ਨਾਲ।
ਕਿਹੜੇ ਕੰਜਰ ਨੇ ਖੋਲੇ ਵੇ ਨੇ? ਕਿਸੇ ਕੰਜਰ ਨੇ ਨਹੀਂ ਖੋਲੇ ਵੇ।
ਉਹਨੇ ਜੀ ਸਾਡਾ ਇੱਕ ਵੀ ਕੰਮ ਨਹੀਂ ਕਰਾਇਆ ਹੈਗਾ ਜੀਪੀ ਨੇ ਜੀ, ਸਾਨੂੰ ਆਪ ਖੁਦ ਆ ਕੇ ਮਿਲੇ ਵੀ ਹੈ।
ਅਸੀਂ ਪਾਉਣੇ ਆ ਕਾਂਗਰਸ। ਹੁਣ 5-5 ਕਿਲੋ, 6-6 ਕਿਲੋ, ਹੁਣ ਤਾਂ ਭੁੱਖੇ ਮਰਨ ਵਾਲਾ ਕੰਮ ਕਰਿਆ, ਨਾ ਵਧਾਈ ਨਾ ਘਟਾਈ, ਨਾ ਕੁੜੀਆਂ ਵੀ ਰੋਂਦੀਆਂ। ਇਹਦਾ ਪਹਿਲਾਂ ਭੁੱਖੇ ਮਾਰਦੇ ਨੇ, ਹੁਣ ਬਾਹਰ ਬੈਠੇ ਬੈਠਣਾ। ਲੋਕ ਬਹੁਤ ਦੁਖੀ ਨੇ ਬੀਬੀ ਇਹਨਾਂ ਤੇ, ਬਹੁਤ ਦੁਖੀ ਨੇ ਉਹਨਾਂ। ਕੋਈ ਗੱਲ ਅੱਗੇ ਕਣਕ ਅਸੀਂ ਵੇਚਦੇ ਹੁੰਦੇ ਆ, ਇੰਨੀ ਕਣਕ ਆਉਂਦੀ ਆ।
ਤੁਸੀਂ ਕਿਹਨੂੰ ਵੋਟ ਜ਼ਿਆਦਾ ਪਾਉਣੇ ਪਸੰਦ ਕਰੋਗੇ?
ਇਹਦਾ ਬਿਲਕੁਲ ਕਾਂਗਰਸ ਨੂੰ ਪਾਉਣੇ ਆ, ਬਚਪਨ ਦੇ ਪਾਉਂਦੇ ਆ ਰਹੇ।
ਅੱਛਾ ਜੀ।
ਹੋਰ ਤਾਂ ਗੱਲੇ ਨਾ ਕਰੋ, ਬਿਲਕੁਲ ਨਹੀਂ ਅਸੀਂ ਕਾਂਗਰਸ ਨੂੰ ਹੋਰ ਵੋਟ ਨਹੀਂ ਪਾਉਣੀ, ਅਸੀਂ ਪਾਉਣੇ ਆ ਕਾਂਗਰਸ ਬਸ।
ਅੱਛਾ ਜੀ। ਕਾਂਗਰਸ ਕਿਉਂ? ਕਾਂਗਰਸ ਨਾਲ ਇੰਨਾ ਪਿਆਰ ਕਿਉਂ?
ਸਾਡਾ ਬਜ਼ੁਰਗਾਂ ਦਾ ਪਿਆਰ ਆ, ਸਾਡੀ ਇੱਜ਼ਤ ਕਰਦੀ ਆ।
ਹੁਣ ਤਾਂ ਆਮ ਆਦਮੀ ਹੁਣ ਤਾਂ ਆਮ ਆਦਮੀ ਪਾਰਟੀ।
ਅਸੀਂ ਨਹੀਂ ਜੀ ਪਾਉਣਾ, ਨਾ ਨਾ ਆਮ ਨਾ ਨਾਮ ਨਾ ਲੈਣ, ਅਸੀਂ ਨਹੀਂ ਕੋਈ ਗੱਲ।
ਕਿਉਂ, ਨਾਮ ਕਿਉਂ ਨਹੀਂ?
ਅੱਗੇ ਕਣਕ ਅਸੀਂ ਵੇਚਦੇ ਹੁੰਦੇ ਆ, ਇੰਨੀ ਕਣਕ ਆਉਂਦੀ ਆ, ਹੁਣ 5-5 ਕਿਲੋ, 6-6 ਕਿਲੋ, ਹੁਣ ਤਾਂ ਭੁੱਖੇ ਮਰਨ ਵਾਲਾ ਕੰਮ ਕਰਿਆ ਪਿਆ ਇਹਨਾਂ ਨੇ।
ਉਹ ਤਾਂ ਕਹਿੰਦੇ ਹੁਣ ਅਸੀਂ ਮੁਫਤ ਰਾਸ਼ਨ।
ਉਹ ਮੈਂ ਕਿੱਥੇ ਨੇ ਮੁਗਤ, ਇਹ ਕਿ ਕੁੜੀਆਂ ਨੂੰ ਕਹਿੰਦਾ 1000 ਰੁਪਏ ਪੈਨਸ਼ਨ ਲਾਊ, ਮੈਂ ਬੁਢੇਪਾ ਪੈਨਸ਼ਨ ਵਧਾਊ, ਨਾ ਵਧਾਈ ਨਾ ਘਟਾਈ, ਨਾ ਕੁੜੀਆਂ ਵੀ ਰੋਂਦੀਆਂ। ਕਹਿੰਦਾ ਕੱਖ ਨਹੀਂ ਕਰਦਾ, ਮੈਂ ਰੋਡ ਤੇ ਲੋ। ਅਸੀਂ
ਨਹੀਂ, ਉਹ ਤਾਂ ਕਹਿੰਦੇ ਅਸੀਂ ਪੰਜਾਬ ਦੇ ਲੋਕਾਂ ਲਈ ਖੜੇ ਹਾਂ।
ਪਹਿਲਾਂ ਖੜ ਕੇ ਖੜ ਗਏ, ਅਨਪੜ੍ਹ ਲੋਕਾਂ ਨੇ ਵੋਟਾਂ ਪਾਤੀਆਂ, ਹੁਣ ਸਤਿ ਸ੍ਰੀ ਅਕਾਲ ਆਉਣ। ਹਾਂ, ਹੁਣ ਕਾਂਗਰਸ ਨੂੰ ਪਾਉਣੀ ਵੋਟ।
ਕਾਂਗਰਸ ਪਾਰਟੀ।
ਬਿਲਕੁਲ ਬਿਲਕੁਲ, ਹਾਂਜੀ ਹਾਂ, ਕਾਂਗਰਸ ਪਾਰਟੀ।
ਕਾਂਗਰਸ ਪਾਰਟੀ। ਕਿੰਨੇ ਚ ਜਿੱਤ ਪ੍ਰਾਪਤ ਕਰੋਗੇ? 13 ਨਾਲ?
ਚਲੋ ਤੇਰਾ ਨਾਲ ਠੀਕ ਆ ਸਰਦਾਰ ਜੀ, ਟ੍ਰੇਨ ਠੀਕ ਆ। ਹਾਂ, ਸਾਡਾ ਇਲਾਕਾ ਹੀ ਖੁਸ਼ ਉਹਦੇ ਪਰ। ਇਹਦਾ ਪਹਿਲਾਂ ਭੁੱਖੇ ਮਾਰਦੇ ਨੇ, ਹੁਣ ਬਾਹਰ ਬੈਠੇ ਬੈਠਣਾ ਸੀ। ਇਹ ਕਰਿਆ ਹੀ ਕੁਛ ਨਹੀਂ, ਕੁਛ ਨਹੀਂ ਕਰਿਆ ਇਹਨੇ,
ਹੁਣ ਵੀ ਆਮ ਆਦਮੀ ਪਾਰਟੀ ਦੀ ਹੁਣ ਤਾਂ ਬਹੁਤ ਸਾਰੇ ਲੋਕ ਕਹਿੰਦੇ ਆ ਕਿ 2027 ਦੇ ਵਿੱਚ ਵੀ ਆਮ ਆਦਮੀ ਪਾਰਟੀ ਆਊਗੀ।
ਬਿਲਕੁਲ ਨਹੀਂ ਆਉਂਦੀ, ਬਿਲਕੁਲ।
ਕਿਉਂ, ਤੁਸੀਂ ਕਿਵੇਂ ਕਹਿ ਸਕਦੇ ਹੋ?
ਮੈਂ ਕਹਿੰਦਾ ਸਾਨੂੰ ਭੁੱਖੇ ਮਰਨ ਵਾਲਾ ਕਰਿਆ ਪਿਆ, ਉਜਾੜ ਦੇ ਲੋਕ ਇਹਨਾਂ ਨੇ। ਲੋਕ ਬਹੁਤ ਦੁਖੀ ਨੇ ਬੀਬੀ ਇਹਨਾਂ ਤੇ, ਬਹੁਤ ਦੁਖੀ ਨੇ ਉਹਨਾਂ ਦੇ। ਹਾਂ, ਕੋਈ ਸਹੂਲਤ ਹੀ ਨਹੀਂ,
ਕਿਹੜੀ ਗੱਲ ਤੋਂ ਦੁਖੀ ਨੇ? ਉਹ ਤਾਂ ਕਹਿੰਦੇ ਅਸੀਂ ਸਹੂਲਤਾਂ ਦੇ ਰਹੇ ਹਾਂ।
ਭਾਈ ਆਪਣੇ ਆਪਣੇ ਮਰਜ਼ੀ ਨਾਲ ਪੈ ਕਹੀ ਜਾਣ। ਉਹਨੇ ਵਿਆਹ ਕਰਾ ਲਿਆ ਆਪਣੀ ਮਰਜ਼ੀ ਨਾਲ, ਆਹ ਗੱਲ ਆ ਹੋਈ ਹੈ। ਕਿਹੜੀ ਉਮਰ ਆ ਉਹਦੀ? ਨਾ ਕੋਈ ਬਿਜਲੀ ਸਾਨੂੰ ਕੋਈ ਫਾਇਦਾ, ਕੋਈ ਫਾਇਦਾ ਨਹੀਂ ਸਾਨੂੰ ਬਿਜਲੀ ਬੁਜਲੀ ਦਾ।
ਬਿਜਲੀ ਤਾਂ ਉਹਨਾਂ ਨੇ ਮੁਫਤ ਕਰ।
ਦੇਖੋ ਜੱਟ ਜਿਹੜੇ ਬਾਲਦੇ ਨੂੰ ਉਹ ਦੇਣ ਨੂੰ ਤਿਆਰ ਆ ਬਿੱਲ, ਇਹੋ ਜਿਹੀ ਗੱਲ ਨਹੀਂ ਵੀ ਸਾਨੂੰ ਬਿਜਲੀ ਟਾਈਮ ਨਾ ਮਿਲੇ, ਅਸੀਂ ਬਿੱਲ ਦੇਣ ਨੂੰ ਤਿਆਰ ਆ ਜੀ।
ਤੁਸੀਂ ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ?
ਅਕਾਲੀ ਪਾਰਟੀ ਜੀ।
ਅਕਾਲੀ ਦਲ ਕਿਉਂ?
ਆਪਣਾ ਕਿ ਨਾ ਕਾਂਗਰਸ ਨੇ ਨਾ ਆਮ ਪਾਰਟੀ ਨੇ, ਕਿਸੇ ਨੇ ਸੁਧਾਰ ਨਹੀਂ ਕਰਿਆ।
ਜੀ, ਆ ਕਾਂਗਰਸ ਵਾਲੇ ਬੈਠੇ ਨੇ।
ਨਹੀਂ, ਉਹ ਆਪਣਾ ਆਪਣਾ ਸੁਭਾਅ ਨੇ ਜੀ। ਦੇਖੋ, ਆਪਾਂ
ਜੀ, ਅਕਾਲੀ ਦਲ ਨਾਲ ਇੰਨਾ ਪਿਆਰ ਕਿਉਂ?
ਅਕਾਲੀ ਪਾਰਟੀ ਨੇ ਬਹੁਤ ਸਾਥ ਦਿੱਤਾ।
ਕੀ ਕੀ ਸਾਥ ਦਿੱਤਾ?
ਜੋ ਵੀ ਸਾਨੂੰ ਚੀਜ਼ ਦੀ ਲੋੜ ਹੁੰਦੀ ਸੀ, ਪਾਰਟੀ ਮੈਂਬਰ ਨੂੰ ਦੱਸੀ ਜਾਂਦੀ, ਉਹ ਸਾਡੇ ਪਾਸ ਹੁੰਦਾ ਸੀ। ਹੁਣ ਸਾਡਾ ਬਿੱਲ ਵੀ 3000 3500 ਰੁਪਏ ਪਿਛਲੇ ਮਹੀਨੇ ਭਰ ਕੇ ਹਟਿਆ, 3000 ਰੁਪਏ ਐਤਕੀ ਆਇਆ ਹੋਇਆ।
ਪੰਜਾਬ ਸਰਕਾਰ ਤਾਂ ਕਹਿੰਦੀ, ਆਮ ਆਦਮੀ ਪਾਰਟੀ ਵਾਲੇ ਕਹਿੰਦੇ ਤਾਂ ਅਸੀਂ ਬਿਜਲੀ ਮੁਫਤ ਕਰੀ ਹੋਈ ਹੈ ਤੇ ਹੁਣ ਕੋਈ ਬਿੱਲ ਨਹੀਂ ਆਉਂਦਾ।
ਮੈਂ ਬਿੱਲ ਲਿਆ ਕੇ ਦਿਖਾ ਦਿੰਦਾ, ਸਾਬਤ ਕਰ ਦਿੰਦਾ। ਮੈਂ ਮਿਹਨਤ ਨਹੀਂ ਕਰਦਾ ਕੋਈ, ਦੋਏ ਚੂਲੇ ਪਵਾਏ ਨੇ, ਮੈਂ ਮਿਹਨਤ ਨਹੀਂ ਕਰਦਾ, ਮੈਂ ਫਿਰ ਵੀ ਬਿੱਲ ਭਰਨੇ ਨੇ।
ਉਹ ਤਾਂ ਕਹਿੰਦੇ ਅਸੀਂ ਮੁਹੱਲਾ ਕਲੀਨਿਕ ਵੀ ਖੋਲੇ ਹੋਏ ਆ। ਉੱਥੇ ਜਾ ਕੇ ਤੁਹਾਨੂੰ ਸਾਰੀ ਸਹੂਲਤਾਂ ਮਿਲਦੀਆਂ ਨੇ।
ਉਹ ਕਿਹੜੇ ਕਿਹੜੇ ਕੰਜਰ ਨੇ ਖੋਲੇ ਹੋਏ ਨੇ? ਕਿਸੇ ਕੰਜਰ ਨੇ ਨਹੀਂ ਖੋਲੇ ਹੋਏ। ਉੱਥੇ ਡਾਕਟਰ ਤਾਂ ਮਿਲਦੇ ਨਹੀਂ ਹੈਗੇ। ਡਿਸਪੈਂਸਰੀਆਂ 'ਚ ਕੀ ਹੈ, ਜਿਹੜੀ ਦਵਾਈ ਦੀ ਲੋੜ ਆ ਉਹ ਮਿਲਣੀ ਉਹ ਨਹੀਂ ਹੈਗੀ।
ਜੀ।
ਉਹ ਫਿਰ ਆਪਾਂ ਉੱਥੇ ਜਾਉਂਗੇ ਮੈਡੀਕਲਾਂ 'ਚ, ਬੜਿਆਂ ਬੜਿਆਂ 'ਚ, ਉੱਥੇ ਗੰਡਾਸਾ ਫਿਰਾ ਕੇ ਆਉਂਗੇ ਤਾਂ ਦਵਾਈ ਖਾਉਂਗੇ। ਮੈਂ ਮਿਹਨਤ ਨਹੀਂ ਕਰਦਾ, ਮੈਂ ਦੋਏ ਚੂਲੇ ਪਵਾਏ ਵੇ ਨੇ, ਮੈਂ ਵਿਹਲਾ ਬੈਠਾ 3 ਸਾਲ ਤੇ।
ਜੀ।
ਹਾਂਜੀ।
ਤੇ ਮੁਫਤ ਰਾਸ਼ਨ ਵੀ ਸਕੀਮ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ, ਉਹ ਤਾਂ ਅਕਾਲੀ ਦਲ ਵਾਲੇ ਵੀ ਸੀਗੀ।
ਮੈਂ ਅਕਾਲੀ ਦਲ ਦੇ ਟਾਈਮ 'ਚ ਮੈਨੂੰ ਮਿਲੀ ਆ, ਜਦ ਤੇ ਕਾਂਗਰਸ ਜਾਂ ਝਾੜੂ ਵਾਲੇ ਨੇ ਮੈਨੂੰ ਮਿਲੀ ਓ ਨਹੀਂ ਹੈਗੀ।
ਅੱਛਾ ਜੀ।
ਹਾਂ, ਮੈਂ ਸਾਬਤ ਕਰਾ ਨਾ, ਜਿੱਥੇ ਮੈਂ ਜਿਹੜੇ ਆਪਣੇ ਦੰਦੇ ਨੇ ਰਾਸ਼ਨ, ਉਹਨਾਂ ਕੋਲ ਸਾਬਤ ਕਰਾ ਦਿੰਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਾਰ ਫਿਰ ਕਿਹੜੀ ਪਾਰਟੀ ਜਿੱਤੂਗੀ?
ਅਕਾਲੀ ਪਾਰਟੀ ਜੀ।
ਕਿਵੇਂ ਕਿਵੇਂ ਦਾਅਵਾ ਕਰ ਸਕਦੇ ਹੋ?
ਨਹੀਂ, ਆਪਾਂ ਜਿਹੜਾ ਮਨ ਦੇ ਵਿੱਚ ਆਪਣੇ ਭੜਾਸ ਆਪਾਂ ਤੁਹਾਨੂੰ ਦੱਸਤੀ ਵੀ ਅਕਾਲੀ ਪਾਰਟੀ ਜਿੱਤਣੀ।
ਅਬੇ ਤੁਸੀਂ ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ?
ਦੇਖੋ ਜੀ, ਪਹਿਲਾਂ ਅਸੀਂ ਜੀਪੀ ਨੂੰ ਵੋਟਾਂ ਪਾ ਕੇ ਪਹਿਲਾਂ ਬਹੁਤ ਜਿਤਾਇਆ ਸੀ ਸਾਰਿਆਂ ਨੇ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਇਕੱਲੇ ਨੇ ਜਿਤਾਇਆ।
ਹੂੰ
ਉਹਨੇ ਜੀ ਸਾਡਾ ਇੱਕ ਵੀ ਕੰਮ ਨਹੀਂ ਕਰਾਇਆ ਹੈਗਾ ਜੀਪੀ ਨੇ ਜੀ। ਸਾਨੂੰ ਆਪ ਖੁਦ ਆ ਕੇ ਮਿਲੇ ਵੀ ਹੈ।
ਹੂੰ
ਮੈਂ ਉਹਨਾਂ ਨੂੰ, ਮੇਰੀ ਬੇਟੀ ਦੀ ਇੱਕ ਵੱਡੀ ਦੀ ਅਸੀਂ ਸ਼ਾਦੀ ਕਰੀ ਤੀ ਜੀ ਖੰਨੇ, ਮੈਂ ਤੁਹਾਨੂੰ ਦੱਸਦਾ ਆਪਣੀ ਖੁਦ ਬੀਤੀ।
ਜੀ।
ਉਹਨਾਂ ਦਾ ਆਪਣੇ ਸ਼ਗਨ ਸਕੀਮ ਦੇ ਉਹਨਾਂ ਦੇ ਪੈਸੇ ਉਹ ਕਹਿੰਦੇ ਮੈਂ ਭੇਜੂਗਾ, ਉਹ ਭੇਜੇ ਨਹੀਂ ਜੀ ਸਾਡੇ। ਉੱਥੇ ਗੁੱਡੀ ਦਾ ਜੀ ਮੇਰਾ ਸਾਨੂੰ ਕਿਸੇ ਨੇ ਗਲਤ ਬੰਦਾ ਜੀ ਫਸਾ ਦਿੱਤਾ ਜੀ।
ਹੂੰ
ਸਾਡਾ ਉੱਥੇ 15 ਲੱਖ ਦਾ ਨੁਕਸਾਨ ਹੋ ਗਿਆ।
ਹੂੰ
ਉਹਨਾਂ ਨੇ ਸਾਨੂੰ ਇੱਕ ਵਾਰੀ ਵੀ ਨਹੀਂ ਆ ਕੇ ਪੁੱਛਿਆ ਵੀ ਤੁਹਾਡੇ ਨਾਲ ਆਹ ਗੱਲ ਹੋ ਗਈ। ਜੀਪੀ ਸਾਹਿਬ ਨੇ, ਹਾਂ ਜੀ।
ਅੱਛਾ ਜੀ। ਜੀ।
ਅਸੀਂ ਜੀਪੀ ਸਾਹਿਬ ਨੂੰ ਜਿਤਾਇਆ ਜੀ ਪਹਿਲਾਂ।
ਜੀ।
ਹਾਂ, ਹੁਣ ਐਤਕੀ ਸਾਡਾ ਇੱਕ ਰਿਸ਼ਤੇਦਾਰ ਸਾਨੂੰ ਕਹਿੰਦਾ ਜੀ, ਮੇਰੀ ਭੂਆ ਦਾ ਮੁੰਡਾ ਪੁਲਿਸ ਚੋਂ ਰਿਟਾਇਰ ਹੈ ਜੀ ਖਮਾਣੋ ਤੋਂ।
ਹੂੰ ਹੂੰ
ਉਹ ਕਹਿੰਦਾ ਵੀ ਤੁਸੀਂ ਆਮ ਆਦਮੀ ਪਾਰਟੀ ਵਧੀਆ, ਇਹਨੂੰ ਵੋਟਾਂ ਪਾਓ ਤੁਸੀਂ ਐਤਕੀ।
ਜੀਪੀ ਤਾਂ ਹੁਣ ਆਮ ਆਦਮੀ ਪਾਰਟੀ 'ਚ ਹੋ ਗਈ।
ਹਾਂ, ਹੋ ਤਾਂ ਗਿਆ ਜੀ ਐਤਕੀ, ਮਤਲਬ ਅਸੀਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਜੀ ਸਾਰਿਆਂ ਨੇ। ਹਾਂਜੀ।
ਫਿਰ ਇਸ ਵਾਰ ਤੁਸੀਂ ਕਿਹਾ ਹੈ ਕਿ ਜਦੋਂ ਹੁਣ ਮੈਂ ਜੀਪੀ ਨਾਲ ਸੀਗਾ, ਜਦ ਜੀਪੀ ਨੂੰ ਅਸੀਂ ਜਿਤਾਇਆ ਵੀ, ਉਹਨਾਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ ਹੈਗੀ।
ਨਹੀਂ, ਮਦਦ ਨਹੀਂ ਜੀ, ਸਾਡਾ ਕੰਮ ਨਹੀਂ ਕਰਾਇਆ ਉਹਨੇ ਕੋਈ। ਹਾਂ ਹਾਂ
ਜੀ, ਕੰਮ ਨਹੀਂ ਕਰਵਾਇਆ ਤਾਂ ਹੁਣ ਉਹ ਆਮ ਆਦਮੀ ਪਾਰਟੀ 'ਚ ਆ ਗਏ ਨੇ। ਤੁਹਾਨੂੰ ਪਤਾ ਹੈ ਕਾਂਗਰਸ ਨੂੰ ਛੱਡਤਾ ਉਹਨੇ, ਆਮ ਆਦਮੀ ਪਾਰਟੀ 'ਚ ਆ ਗਏ ਨੇ।
ਹਾਂਜੀ। ਹਾਂ, ਆ ਗਏ ਜੀ, ਆ ਗਏ।
ਹੁਣ ਤੁਸੀਂ ਫਿਰ ਹੁਣ ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ?
ਹੁਣ ਦੇਖੋ ਜੀ, ਮੈਂ ਹਲੇ ਫਿਲਹਾਲ ਕੁਝ ਨਹੀਂ ਕਹਿ ਸਕਦਾ ਹਲੇ। ਹਾਂਜੀ।
ਫਿਲਹਾਲ ਜੀਪੀ ਨੂੰ ਵੋਟ ਨਹੀਂ ਜਾਊ?
ਨਾ ਜੀ, ਜੀਪੀ ਨੂੰ ਨਹੀਂ ਪਾਉਣੀ ਜੀ ਵੋਟ ਅਸੀਂ।
ਜੀ।
ਹਾਂਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਲੱਗੀ ਵੈਸੇ ਤੁਹਾਨੂੰ?
ਆਮ ਆਦਮੀ ਪਾਰਟੀ ਨੇ ਜੀ ਸਾਡਾ ਵੈਸੇ ਨਹੀਂ ਕੋਈ ਕੰਮ ਨਹੀਂ ਕਰਾਇਆ ਜੀ ਉਹਨਾਂ ਨੇ।
ਉਹ ਤਾਂ ਕਹਿੰਦੇ ਕਿ ਅਸੀਂ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ।
ਨਹੀਂ, ਸਹੂਲਤਾਂ ਤਾਂ ਚਲੋ ਦੇਤੀਆਂ ਜੀ, ਮਤਲਬ ਜਿਹੜੇ ਕਈ ਬੰਦੇ ਨੂੰ ਉਹਨਾਂ ਨੂੰ ਪੁੱਛਿਆ ਜੀ, ਕਈਆਂ ਨੂੰ ਪੁੱਛਿਆ ਨਹੀਂ ਹੈਗਾ ਜੀ ਵਿੱਚ ਵਿੱਚ, ਇਸ ਤਰ੍ਹਾਂ ਵੀ ਚੱਲਦਾ ਜੀ।
ਇਹ ਕਿਸ ਤਰ੍ਹਾਂ?
ਇਹ ਕਿਸ ਤਰ੍ਹਾਂ ਜੀ, ਹੁਣ ਤੁਹਾਨੂੰ ਪਤਾ ਹੋਊਗਾ, ਤੁਸੀਂ ਡਿਊਟੀ ਕਰ ਰਹੇ ਆ।
ਕਿਆ ਬਿਜਲੀ ਦਾ ਮੁਫਤ ਹੈ ਜੀ, ਮੈਂ ਮੰਨਦਾ ਤੁਹਾਡੀ ਗੱਲ, ਮੈਂ ਸਹਿਮਤ ਹਾਂ ਤੁਹਾਡੀ ਨਾਲ ਵੀ 600 ਯੂਨਿਟ ਮਾਫ ਹੈ। ਮੈਂ ਇਹ ਨਹੀਂ ਕਹਿ ਰਿਹਾ ਜੀ ਤੁਹਾਨੂੰ ਵੀ 600 ਯੂਨਿਟ ਮਾਫ ਹੈ, ਮੈਂ ਇਹ ਨਹੀਂ ਕਹਿ ਰਿਹਾ ਵੀ ਨਹੀਂ ਮਾਫ ਹੈਗੀ।
ਬਾਪੂ ਜੀ, ਤੁਸੀਂ ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ?
ਕਾਂਗਰਸ ਨੂੰ ਪਾਉਣਾ ਵੇ।
ਕਾਂਗਰਸ ਨੂੰ ਕਿਉਂ?
ਸਾਡੇ ਪਹਿਲਾਂ ਵੀ ਕਾਂਗਰਸ ਨੂੰ ਪਾਉਂਦੇ ਆ।
ਅੱਛਾ ਜੀ, ਕਾਂਗਰਸ ਨਾਲ ਇਸ ਵਾਰ 13-0 ਤੇ ਕਾਂਗਰਸ ਨੂੰ ਜਿਤਾਓਗੇ।
ਹਾਂ ਹਾਂ, ਇਹਨੂੰ ਪਾਈ ਤੀ ਆਮ ਆਦਮੀ ਪਾਰਟੀ ਨੂੰ।
ਤੇ ਹੁਣ
ਇਹ ਕਹਿੰਦਾ ਕਲੀਨਿਕ ਖੋਲਾਂਗੇ, ਐ ਕਰਾਂਗੇ, ਕਿਆ ਕਰਿਆ ਇਹਨੇ?
ਕਲੀਨਿਕ ਤਾਂ ਖੋਲਤੀ।
ਕਿੱਥੇ ਖੋਲ੍ਹੇ, ਦਿਖਾਓ ਮੈਨੂੰ।
ਉਹਨਾਂ ਨੇ ਕਿਹਾ ਕਿ ਅਸੀਂ ਮੁਹੱਲਾ
ਕਹਿਣ ਨੂੰ ਤਾਂ ਬਹੁ ਕਹਿੰਦਾ ਬੰਦਾ, ਦਿਖਾਓ ਤਾਂ ਅਸੀਂ ਵੀ ਆਹ ਜਗ੍ਹਾ ਬੈਠਾ ਡਾਕਟਰ।
ਉਹ ਕਹਿੰਦੇ ਅਸੀਂ ਸਹੂਲਤਾਂ ਵੀ ਦਿੱਤੀਆਂ।
ਕੋਈ ਸਹੂਲਤ ਨਹੀਂ ਦਿੱਤੀ ਹੈਗੀ। ਇਹਦਾ ਭੁੱਖੇ ਪੰਜਾਬ ਮਰ ਜੂਗਾ ਜੇ ਗਾਹਾਂ ਨੂੰ ਫੇਰ ਬਣ ਗਏ।
ਨਹੀਂ, 2027 ਦੇ ਵਿੱਚ ਤੁਸੀਂ ਚਾਹੁੰਦੇ ਨਹੀਂ ਫਿਰ ਆਮ ਆਦਮੀ ਪਾਰਟੀ ਆਵੇ?
ਨਾ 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 ਨਾ, ਭੁੱਖਾ ਮਰੂ, ਲੋਕ ਭੁੱਖੇ ਮਰਨਗੇ।
ਫਿਰ ਤੁਸੀਂ ਕਿਹੜੀ ਪਾਰਟੀ ਨੂੰ ਚਾਹੁੰਦੇ?
ਕਾਂਗਰਸ, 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 ਕਾਂਗਰਸ।
ਫਿਰ ਕਾਂਗਰਸ ਨੇ ਤਾਂ ਹੁਣ 25 ਗਰੰਟੀਆਂ ਵੀ ਜਾਰੀ ਕਰਤੀਆਂ।
ਆ ਦੇਖਦੇ ਹੁਣ ਕੀ ਕਰ, ਕਿਹੜੇ ਕਰਦੇ, ਕਰਨ ਵਾਲਾ ਕਿਸੇ ਨੇ ਕੁਝ ਨਹੀਂ ਹੈਗਾ, ਕਰਕੇ ਤਾਂ ਆਪੇ ਖਾਣਾ ਪੈਣਾ।
ਫਿਰ ਮਤਲਬ ਕਾਂਗਰਸ ਵੀ ਝੂਠ ਬੋਲਦੀ ਆ?
ਸਭ ਝੂਠੇ ਬੋਲਦੇ ਨੇ, ਪਰ ਵੋਟ ਤਾਂ ਹੁਣ ਪਾਉਣੀ ਹੈ ਕਿਹਨੂੰ ਤਾਂ ਕਿਸੇ ਨੂੰ ਪਾਵਾਂਗੇ ਵੋਟ।
ਜੀ।
ਹਾਂ, ਵੋਟ ਤਾਂ ਪਾਉਣੀ ਪੈਣੀ ਹੈ ਨਾ।
ਤੇ ਹੁਣ ਤਾਂ ਆਮ ਆਦਮੀ ਪਾਰਟੀ ਦੀ ਪਾਰਟੀ ਆ।
ਉਹ ਕੋਈ ਹੋਵੇ ਜੀ, ਕਿਸੇ ਨੇ ਕੁਝ ਨਹੀਂ ਕਰਨਾ, ਆਪਣਾ ਕਰਕੇ ਖਾਣਾ ਪੈਣਾ ਹੈ। ਵੋਟ ਹੈ, ਚਲੋ ਕਾਂਗਰਸ ਨੂੰ ਪਾ ਦਾਂਗੇ, ਹੋਰ ਕੀ ਹੋਊਗਾ।
ਜੀ।
ਜਾਣੀ ਇਹ ਕਿਸੇ ਨੇ ਕੁਝ ਨਹੀਂ ਦੇਣਾ ਹੈਗਾ। ਇਹ ਕਲੀਨਿਕ ਖੋਲਣਗੇ, ਅਸੀਂ ਐਂ ਕਰਾਂਗੇ, ਕਿਹੜਾ ਵਾਅਦਾ ਕਰਿਆ ਪੂਰਾ ਇਹਨਾਂ ਨੇ? 92 ਐਮਐਲਏ ਜਿਤਾਏ ਤੇ ਸਾਰੇ ਕਿੱਥੇ ਭੱਜ ਗਏ ਉਹ? ਦੀਂਦਾ ਕੋਈ 92 ਚੋਂ? ਦੱਸ ਫਿਰ। ਇਹ ਤਾਂ ਫਾਲਤੂ ਗੱਲਾਂ ਨੇ।
ਤੇ ਹੁਣ ਤਾਂ ਅਕਾਲੀ ਦਲ ਵੀ ਪੰਜਾਬ ਬਚਾਓ ਹੀ ਆ।
ਨਾ ਨਾ ਨਾ, ਅਕਾਲੀ ਦਾ ਕਦੇ ਜ਼ਿੰਦਗੀ ਨਹੀਂ ਪਾਉਣੀ ਵੋਟ।
ਕਿਉਂ ਇਹ ਅਕਾਲੀ ਦਲ ਨਾਲ ਕਿਉਂ?
ਨਾ ਨਾ ਨਾ, ਨਾ ਕਦੇ ਪਾਈ ਆ ਨਾ ਪਾਉਣੀ ਆ।
ਅਕਾਲੀ ਦਲ ਨਾਲ ਨਫ਼ਰਤ ਕਿਉਂ?
ਉਹ ਨਫ਼ਰਤ ਆ ਬਸ ਉਹਨਾਂ ਨੂੰ।
ਕਾਂਗਰਸ ਨਾਲ ਪਿਆਰ ਜ਼ਿਆਦਾ ਤੁਹਾਡਾ।
ਹਾਂ, ਪਿਆਰ ਆ ਉਹਦੇ ਨਾਲ ਕਾਂਗਰਸ।
ਤੇ ਬਾਪੂ ਜੀ, ਤੁਸੀਂ ਕਿਹਨੂੰ ਵੋਟ ਪਾਉਣਾ ਪਸੰਦ?
ਅਸੀਂ ਤਾਂ ਝਾੜੂ ਵਾਲੇ ਹਾਂ।
ਹਾਂਜੀ, ਤੇ ਉਹ ਪਿੱਛੇ ਕਹਿੰਦੇ ਕਿ ਝਾੜੂ ਵਾਲਿਆਂ ਨੇ ਕੋਈ ਕੰਮ ਨਹੀਂ ਕੀਤਾ।
ਝਾੜੂ। ਉਹ ਆਪਣੇ ਆਪਣੀ ਖੁਸ਼ੀ ਆ ਹਰੇਕ ਇਨਸਾਨ ਦੀ, ਆਪਾਂ ਕਿਸੇ ਨਾਲ ਲੜਨਾ ਥੋੜ੍ਹਾ ਹੁੰਦਾ ਹੈ।
ਜੀ ਜੀ।
ਜਿਹੜਾ ਬੰਦਾ ਕੰਮ ਕਰਦਾ ਹੈ ਉਹਦੇ ਨਾਲ ਸਹਿਮਤ ਹੋ। ਅਕਾਲੀ ਦਲ ਨੇ ਇੰਨਾ ਝਾੜੂ ਵਾਲਿਆਂ ਨੇ ਕੰਮ ਵਧੀਆ ਕਰੇ ਨੇ।
ਕਿ ਤੁਹਾਡੇ ਕਿੰਨੇ ਕੁ ਕੰਮ ਹੋਏ ਨੇ?
ਸਾਡੇ ਕੰਮ ਕੋਈ ਵੀ ਨਹੀਂ ਰੁਕਿਆ ਹੈਗਾ। ਜਿਹੜਾ ਕੰਮ ਵੀ ਆ, ਬਿਜਲੀ ਦਾ ਬਿੱਲ ਸਾਨੂੰ ਮਾਫ ਹੈ, ਹੋਰ ਲੈਣ ਦੇ ਸਾਨੂੰ ਕਲੀਨਿਕ ਉਹਨਾਂ ਨੇ ਖੋਲ੍ਹ ਤੇ ਕੰਮ।
ਉਹ ਬਜ਼ੁਰਗ
ਬਾਬੇ ਨਾਨਕ ਨੂੰ ਨਹੀਂ ਖੁਸ਼ ਸੀਗਾ, ਬਾਬੇ ਨਾਨਕ ਤੋਂ ਨਹੀਂ ਖੁਸ਼ ਹੋਏ ਲੋਕ ਤਾਂ।
ਸੜਕਾਂ ਕੱਚੀਆਂ ਬਣ ਗਈਆਂ ਸਾਡੇ।
ਜੀ।
ਠੀਕ ਹੈ ਜੀ।
ਉਹ ਬਜ਼ੁਰਗ ਕਹਿੰਦੇ ਕਿ ਸਾਨੂੰ ਤਾਂ
ਉਹ ਆਪਣੇ ਆਪਣੇ ਹਰੇਕ ਇਨਸਾਨ ਦੀ ਇੱਛਾ ਜੀ, ਕਿਸੇ ਨਾਲ ਕੋਈ ਬੋਲ ਆਪਾਂ ਬਹਿਸ ਥੋੜ੍ਹਾ ਕਰਨੀ ਆ। ਹਰੇਕ ਇਨਸਾਨ ਦੀ ਆਪਣੀ ਇੱਛਾ ਹੈ। ਅਸੀਂ ਤਾਂ ਜਾਣੀ ਝਾੜੂ ਵਾਲੇ ਆ, ਸਾਡਾ ਸਾਰੇ ਪਰਿਵਾਰ ਝਾੜੂ ਵਾਲੇ ਹੀ ਆ। ਅਸੀਂ ਝਾੜੂ ਨੂੰ ਪਾਉਣੀ ਆ।
ਮਤਲਬ 2027 ਦੇ ਵਿੱਚ ਫੇਰ ਆਮ ਆਦਮੀ ਪਾਰਟੀ ਆਊਗੀ।
ਪਾਵਾਂਗੇ ਜੀ, ਪਾਵਾਂਗੇ, ਪਾਵਾਂਗੇ, ਕਹਿ ਕੇ ਪਾਵਾਂਗੇ ਵੀ ਝਾੜੂ ਨੂੰ ਪਾਉਣੀ ਆ।
ਜੀ।
ਬਾਕੀ ਹਰੇਕ ਇਨਸਾਨ ਦੀ ਆਪਣੀ ਖੁਸ਼ੀ ਆ, ਪਾਓ ਜਿੱਥੇ ਮਰਜ਼ੀ ਪਾਓ। ਆਪਾਂ ਲੜਦੇ ਥੋੜ੍ਹਾ ਪਿੰਡਾਂ ਵਿੱਚ ਵੀ ਆਪਾਂ ਉਹਨੂੰ ਕਰਨੀ ਹੈ। ਇਹਦਾ ਹਰੇਕ ਇਨਸਾਨ ਦੀ ਆਪਣੀ ਆਪਣੀ ਮਰਜ਼ੀ, ਜਿੱਥੇ ਮਰਜ਼ੀ ਪਾਵੇ, ਧੱਕਾ ਨਹੀਂ ਕਿਸੇ ਨਾਲ ਕੋਈ ਕਰ ਸਕਦਾ। ਇਹ ਹੈ ਠੀਕ ਹੈ, ਜਿਹੜਾ ਖੇੜੀ ਵਿੱਚੋਂ ਵੋਟਾਂ ਵੱਧ ਪੈਣਗੀਆਂ ਝਾੜੂ ਨੂੰ, ਅਸੀਂ ਇਹ ਮੰਨਦੇ ਹਾਂ।
ਜੀ
ਅੱਗੇ ਵੀ ਅਸੀਂ ਪਾਈਆਂ ਨੇ, ਹੁਣ ਵੀ ਪਵਾਵਾਂਗੇ, ਆਉਂਦੇ ਰਹਾਂਗੇ।
ਜੀ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਸੀ। ਅੱਜ ਅਸੀਂ ਪਹੁੰਚੇ ਸੀ ਖੇੜੀ ਨੌ ਸਿੰਘ ਤੇ ਲੋਕਾਂ ਦੇ ਸਰਵੇ ਤੋਂ ਤੁਸੀਂ ਦੇਖ ਹੀ ਲਿਆ ਕਿ ਕਿੰਨਾ ਕਿ ਵੋਟਾਂ ਵੀ ਆ ਰਹੀਆਂ ਨੇ ਤੇ ਪਹਿਲਾਂ ਹੀ ਲੋਕਾਂ ਦੇ ਵਿੱਚ ਇੰਨਾ ਉਤਸ਼ਾਹਿਤ ਇੱਕ ਲੋਕ ਕਿ ਆਪਣੀਆਂ ਜਿਹੜੀਆਂ ਕੁਝ ਕਹਿੰਦੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਆਪਣੀ ਜਿਹੜੀ ਵੋਟ ਪਾਵਾਂਗੇ ਤੇ ਦੂਜੇ ਪਾਸੇ ਬੀਜੇਪੀ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਹੈ ਤੇ ਕਾਂਗਰਸੀ ਨੂੰ ਵੀ ਲੈ ਕੇ ਕਿਹਾ ਜਾ ਰਿਹਾ ਕਿ ਕੋਈ ਕਹਿ ਰਿਹਾ ਕਿ ਅਸੀਂ ਅਕਾਲੀ ਦਲ ਨੂੰ ਵੋਟ ਪਾਵਾਂਗੇ। ਤੇ ਹੁਣ ਦੇਖਣਯੋਗ ਇਹ ਹੋਵੇਗਾ ਕਿ 4 ਜੂਨ ਨੂੰ ਕਿਸ ਦੀ ਹੋਵੇਗੀ ਜਿੱਤ। ਸਾਨੂੰ ਦਿਓ ਇਜਾਜ਼ਤ, ਧੰਨਵਾਦ।